ਗੱਲ ਜੀ, ਕੀ ਹਾਲ ਚਾਲ ਹੈ? ਅੱਜ ਤੁਹਾਨੂੰ ਦਿਖਾਉਣ ਲੱਗਿਆ ਡੱਬੇ। ਡੱਬਿਆਂ ਦੇ ਵਿੱਚ ਆ ਲੈ ਕੇ ਆਇਆ ਤੁਹਾਡੇ ਲਈ ਤੋਹਫਾ। ਸਰਦੀਆਂ ਦਾ ਸੀਜ਼ਨ ਚੱਲ ਰਿਹਾ। ਤੁਸੀਂ ਪੁੱਛੋਗੇ ਡੱਬਿਆਂ ਦੇ ਵਿੱਚ ਕੀ ਆ? ਅੱਜ ਤੁਹਾਨੂੰ ਡੱਬਿਆਂ 'ਚ ਵਿੱਚ ਖੋਲ ਕੇ ਚੀਜ਼ਾਂ ਨਿਗਾਹ ਕਰਾਉਣ ਲੱਗੇ ਆ। ਨਵੀਆਂ ਚੀਜ਼ਾਂ ਰਹਿਣ ਵਾਲੀਆਂ ਨੇ। ਬਹੁਤ ਸੋਹਣੇ, ਬਹੁਤ ਸੋਹਣੀਆਂ ਚੀਜ਼ਾਂ ਤੁਹਾਡੇ ਲਈ ਨਿਗਾਹ ਕਰਾ ਰਹੇ ਆ। ਇਹ ਰਹਿਣਗੇ ਕੰਬਲ। ਕੰਬਲਾਂ ਦੇ ਨਾਲ, ਇੱਕ ਕੰਬਲ ਦੇ ਨਾਲ ਤੁਹਾਨੂੰ ਦਸ ਚੀਜ਼ਾਂ ਆਪਾਂ ਨਾਲ ਫ੍ਰੀ ਦੇਣੀਆਂ ਜੀ, ਗਿਫਟ ਰਹਿਣ ਵਾਲਾ। ਇਹਦੇ ਨਾਲ ਪਹਿਲਾਂ ਨਿਕਲੂਗਾ ਤੁਹਾਡੇ ਲਈ ਕੰਬਲ ਵੀ, ਕੰਬਲ ਦੇ ਨਾਲ ਆਊਗੀ ਬੈੱਡ ਸ਼ੀਟ। ਬੈੱਡ ਸ਼ੀਟ ਰਹਿਣ ਵਾਲੀ ਆ ਪਿਓਰ ਪਿਓਰ ਸ਼ਨੀਲ ਦੀ, ਪਿਓਰ ਫਲੈਨੋ ਦੀ ਬੈੱਡ ਸ਼ੀਟ ਰਹਿਣ ਵਾਲੀ ਆ। ਹੈਵੀ ਕੱਪੜਾ ਰਹਿਣ ਵਾਲਾ ਹੈ। ਇੱਕ ਚੀਜ਼ ਦੇ ਨਾਲ, ਕੰਬਲ ਦੇ ਨਾਲ ਨਾਲ ਇੱਕ ਦਸ ਆਈਟਮਾਂ ਰਹਿਣਗੀਆਂ। ਉਹਨਾਂ ਦੇ ਵਿੱਚ ਬੈੱਡ ਸ਼ੀਟ ਦੇ ਨਾਲ ਪਿੱਲੋ ਕਵਰ ਆਉਣਗੇ ਜੀ। ਪਿੱਲੋ ਕਵਰ ਵੱਡੇ ਸਾਈਜ਼ ਦੇ ਪਿੱਲੋ ਕਵਰ ਰਹਿਣ ਵਾਲੇ ਆ, ਫਰਿੱਲ ਵਾਲੇ ਪਿੱਲੋ ਕਵਰ ਰਹਿਣਗੇ। ਨਾਲ ਇਹਦੇ ਗੱਦੀਆਂ ਦੇ ਕਵਰ ਰਹਿਣ ਵਾਲੇ ਆ ਜੀ, ਛੋਟੇ ਸਾਈਜ਼ ਦੇ ਗੱਦੀਆਂ ਦੇ ਕਵਰ ਵੀ ਰਹਿਣਗੇ, ਕੁਸ਼ਨ ਦੇ ਕਵਰ ਜਿਹਨਾਂ ਨੂੰ ਆਪਾਂ ਕਹਿ ਸਕਦੇ ਆ। ਨਾਲ ਗਲੀਚਾ ਰਹਿਣ ਵਾਲਾ, ਵੀਡੀਓ ਲੰਮੀ ਰਹੂਗੀ। ਨਾਲ ਗਲੀਚਾ ਰਹਿਣ ਵਾਲਾ ਜੀ, ਰੋਟੀ ਖਾਣ ਵਾਸਤੇ ਗਲੀਚਾ ਵੀ ਤੁਹਾਡੇ ਨਾਲ ਹੀ ਲੈ ਕੇ ਆਏ ਆ। ਨਾਲ ਇਹਦੇ ਇੱਕ ਛੋਟਾ ਮੈਟ ਵੀ ਰਹੂਗਾ ਜੀ। ਨਾਲ ਇਹਦੇ ਲਗਜ਼ਰੀ ਫੀਲਿੰਗ ਵਾਸਤੇ ਨਾਲ ਚੱਪਲਾਂ ਦੇ ਜੋੜੇ ਵੀ ਰਹਿਣ ਵਾਲੇ ਨੇ ਦੋ, ਇੱਕ ਵੂਮਨ ਵਾਸਤੇ, ਇੱਕ ਮੈਨਸ ਵਾਸਤੇ ਚੱਪਲਾਂ ਦੇ ਜੋੜੇ ਰਹਿਣਗੇ। ਤੇ ਨਾਲ ਇੱਕ ਬਲੈਂਕਟ ਰਹਿਣ ਵਾਲਾ, ਇਹ ਬਲੈਂਕਟ ਰਹੂਗਾ ਜੀ, ਡਬਲ ਸਾਈਜ਼ ਕਿੰਗ ਸਾਈਜ਼ ਦਾ ਬਲੈਂਕਟ ਰਹਿਣ ਵਾਲਾ। ਇਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਤੁਸੀਂ ਆਪਣਾ Janta cloth house Sidhwan ਬੇਟ ਦਾ ਪੇਜ ਨੂੰ ਫੋਲੋ ਕਰ ਲਓ, ਸਪੋਰਟ ਕਰੀ ਚੱਲਿਓ। ਨਵੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। Thank you, ਧੰਨਵਾਦ।